ਇਸ ਵੇਲੇ ਦੀ ਵੱਡੀ ਖਬਰ ਜੱਗੂ ਭਗਵਾਨਪੁਰੀਆ ਨਾਲ ਜੁੜੀ ਹੋਈ ਹੈ। ਜੱਗੂ ਭਗਵਾਨਪੁਰੀਆ ਨੂੰ ਲੈ ਕੇ ਵੱਡੀ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਨੇ ਕੀਤੀ ਹੈ ਅਤੇ ਸਾਰੀ ਗੇਮ ਆ ਜਿਹੜੀ ਉਹ ਫੇਲ ਕਰਕੇ ਰੱਖ ਦਿੱਤੀ ਹੈ। ਦੱਸ ਦਈਏ ਕਿ ਜੱਗੂ ਭਗਵਾਨਪੁਰੀਆ ਵੱਲੋਂ ਵੱਡੀ ਗੇਮ ਬਣਾਈ ਗਈ ਸੀ ਅਤੇ ਵੱਡੀ ਚਾਲ ਖੇਡੀ ਜਾ ਰਹੀ ਸੀ ਕਿ ਜੋ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਕੀਤਾ ਗਿਆ 26 ਮਈ ਨੂੰ, 26 ਜੂਨ ਨੂੰ, ਤਾਂ ਉਸ ਨੂੰ ਲੈ ਕੇ ਬਦਲਾ ਲੈਣ ਦੀ ਤਿਆਰੀ ਕਰ ਰਿਹਾ ਸੀ ਜੱਗੂ ਭਗਵਾਨਪੁਰੀਆ ਅਤੇ ਵੱਡੇ ਪੱਧਰ ਤੇ ਜਿਹੜੀ ਆ ਤਿਆਰੀ ਕੀਤੀ ਗਈ ਸੀ, ਪਲਾਨ ਸਾਰਾ ਤਿਆਰ ਸੀਗਾ ਅਤੇ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਪਰ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਦੱਸ ਦਈਏ ਕਿ ਵੱਡੇ ਪੱਧਰ ਤੇ ਜੱਗੂ ਭਗਵਾਨਪੁਰੀਆ ਗੈਂਗ ਦੇ ਜਿਹੜੇ ਗੁਰਗੇ ਨੇ ਉਹ ਕਾਬੂ ਕੀਤੇ ਨੇ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਅਮਰੀਕਾ 'ਚ ਬੈਠੇ ਇੱਕ ਗੈਂਗਸਟਰ ਨੇ ਵੱਡੀ ਚਾਲ ਬਣਾਈ ਸੀ ਅਤੇ ਜੱਗੂ ਭਗਵਾਨਪੁਰੀਆ ਦੇ ਮਾਤਾ ਦੇ ਕਤਲ ਦਾ ਬਦਲਾ ਲੈਣਾ ਸੀ। ਤਾਂ ਬੰਬੀਹਾ ਗਰੁੱਪ ਨੇ ਜਿੱਥੇ ਬੀਤੇ ਦਿਨ ਹੀ ਜ਼ਿੰਮੇਵਾਰੀ ਆ ਉਸ ਕਤਲਕਾਂਡ ਦੀ ਲਈ ਸੀ ਅਤੇ ਜੱਗੂ ਭਗਵਾਨਪੁਰੀਆ ਦੀ ਮਾਤਾ ਦੇ ਨਾਲ ਇੱਕ ਹੋਰ ਜਿਹੜਾ ਸ਼ਖਸ ਸੀ ਉਸ ਦਾ ਕਤਲ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਜਿਹੜੇ ਆ ਵੱਡਾ ਦਾਅਵਾ ਵੀ ਠੋਕਿਆ ਸੀਗਾ ਅਤੇ ਵੱਡੀ ਜ਼ਿੰਮੇਵਾਰੀ ਵੀ ਕਤਲ ਦੀ ਲਿੱਤੀ ਸੀਗੀ ਬੰਬੀਹਾ ਗਰੁੱਪ ਨੇ। ਹਾਲਾਂਕਿ ਬੰਬੀਹਾ ਗਰੁੱਪ ਨੇ ਕਿਹਾ ਸੀ ਕਿ ਅਸੀਂ ਉਕਤ ਸ਼ਖਸ ਨੂੰ ਜਿਹੜਾ ਮੌਤ ਦੇ ਘਾਟ ਉਤਾਰਨਾ ਸੀ, ਨਾ ਕਿ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ। ਤਾਂ ਇਹ ਵੱਡਾ ਦਾਅਵਾ ਠੋਕਿਆ ਗਿਆ ਸੀ। ਪਰ ਉਧਰ ਹੁਣ ਜੱਗੂ ਭਗਵਾਨਪੁਰੀਆ ਅਸਾਮ ਦੀ ਜੇਲ੍ਹ ਵਿੱਚ ਬੰਦ ਹੈ ਅਤੇ ਉਸ ਵੱਲੋਂ ਵੱਡੀ ਚਾਲ ਬਣਾਈ ਗਈ ਸੀ ਕਿ ਅਮਰੀਕਾ 'ਚ ਬੈਠੇ ਗੈਂਗਸਟਰ ਹੁਸਨਦੀਪ ਸਿੰਘ ਵੱਲੋਂ ਜਿਹੜੇ ਆ ਸਾਰੀ ਤਿਆਰੀ ਕੀਤੀ ਗਈ ਸੀ ਕਿ ਪੰਜਾਬ ਵਿੱਚ ਬਦਲਾ ਲਿਆ ਜਾਏਗਾ, ਜੋ ਮੌਤ ਆ ਜਿਹੜੀ ਆ ਮਰਡਰ ਕੀਤਾ ਗਿਆ ਉਸ ਦਾ ਬਦਲਾ ਲਵਾਂਗੇ। ਤਾਂ ਇਸ ਦੀ ਤਿਆਰੀ ਕੀਤੀ ਗਈ, ਜਿਸ ਦੇ ਚੱਲਦਿਆਂ 4 ਤੋਂ 5 ਗੁਰਗੇ ਆ ਜਿਹੜੇ ਉਹ ਕਾਬੂ ਕੀਤੇ ਨੇ ਪੰਜਾਬ ਪੁਲਿਸ ਨੇ। ਤਾਂ ਇਸ ਸੰਬੰਧੀ ਡੀਜੀਪੀ ਗੌਰਵ ਯਾਦਵ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਕਿ ਉਹਨਾਂ ਨੇ ਦੱਸਿਆ ਹੈ ਕਿ ਬਟਾਲਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ 4 ਤੋਂ 5 ਗੁਰਗਿਆਂ ਨੂੰ ਕਾਬੂ ਕੀਤਾ, ਜਿਸ ਵਿੱਚ ਮਹਿਕਦੀਪ ਸਿੰਘ, ਸਿਕੰਦਰ, ਓਂਕਾਰ, ਗਗਨਦੀਪ ਅਤੇ ਲਵਪ੍ਰੀਤ ਨੇ ਇਸ ਸਾਰੇ ਮਾਮਲੇ ਸੰਬੰਧੀ ਖੁਲਾਸੇ ਕੀਤੇ ਨੇ। ਤਾਂ ਲਵਪ੍ਰੀਤ ਸਿੰਘ ਜਿਹੜਾ ਕਿ ਕਾਬੂ ਕੀਤਾ ਸੀ ਪਹਿਲਾਂ ਪੰਜਾਬ ਪੁਲਿਸ ਨੇ, ਤਾਂ ਉਸ ਵੱਲੋਂ ਜਿਵੇਂ ਉਸ ਵਾਰ ਤੋਂ ਜਿਵੇਂ ਹੀ ਪੁੱਛਗਿੱਛ ਹੈ ਜਿਹੜੀ ਪੰਜਾਬ ਪੁਲਿਸ ਨੇ ਕੀਤੀ, ਤਾਂ ਉਸ ਨੇ ਖੁਲਾਸੇ ਕੀਤੇ ਕਿ ਇਹ ਵਿਅਕਤੀ ਹੈ ਜਿਹੜੇ ਸਾਜ਼ਿਸ਼ ਤਿਆਰ ਕਰੀ ਬੈਠੇ ਨੇ ਤੇ ਕਿਸੇ ਸਮੇਂ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਏਗਾ। ਤਾਂ ਉਸ ਤੋਂ ਪਹਿਲਾਂ ਹੀ ਵੱਡੀ ਗੇਮ ਹੈ ਜਿਹੜੀ, ਵੱਡੀ ਸਾਜ਼ਿਸ਼ ਹੈ ਜਿਹੜੀ ਉਹ ਫੇਲ ਕਰਕੇ ਰੱਖ ਦਿੱਤੀ ਆ ਪੰਜਾਬ ਪੁਲਿਸ ਨੇ ਜੱਗੂ ਭਗਵਾਨਪੁਰੀਆ ਦੀ। ਜੱਗੂ ਭਗਵਾਨਪੁਰੀਆ ਅਸਾਮ ਜੇਲ੍ਹ 'ਚ ਬੰਦ ਹੈ ਤੇ ਬੀਤੇ ਦਿਨ ਹੀ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਕਤਲ ਕੀਤਾ ਸੀ। ਤਾਂ ਇਸ ਸਭ ਦੇ ਦਰਮਿਆਨ।